ਹੀ ਸਾਧ ਸੰਗਤ ਜੀ, ਜਿਵੇਂ ਮੋਤੀ ਆ ਜੇ ਨਾ ਅੱਖਾਂ ਦੇ ਵਿੱਚ ਤੇ ਅੱਖਾਂ ਅੰਨੀਆਂ ਹੋ ਜਾਂਦੀਆਂ, ਖਰਾਬ ਹੋ ਜਾਂਦੀਆਂ ਨੇ। ਮਹਾਰਾਜ ਕਹਿੰਦੇ ਜਿਹੜਾ ਅਹੰਕਾਰ ਰੂਪੀ ਮੋਤੀ ਹੋ ਜੇ ਨਾ ਬੁੱਧੀ ਰੂਪੀ ਨੇਤਰਾਂ ਦੇ ਵਿੱਚ, ਫਿਰ ਉਹ ਦੂਰ, ਉਹ ਦ੍ਰਿਸ਼ਟ ਨਹੀਂ ਆ ਸਕਦਾ ਕੁਛ ਵੀ। ਮਹਾਰਾਜ ਕਹਿੰਦੇ ਖਾਲਸਾ ਜੀ, ਫਿਰ ਉਹ ਖਰਾਬ ਕਰਦੇ ਹਨ।
ਦ੍ਰਿਸ਼ਟ ਨ ਆਵੇ ਸ਼ੁਭ ਗੁਣ ਬ੍ਰਿੰਦ।
ਹਾਂ, ਫਿਰ ਉਹ ਜਿਵੇਂ ਮੋਤੀ ਆ ਜਾਏ ਨਾ ਅੱਖਾਂ ਵਿੱਚ, ਫਿਰ ਉਹ ਧੁੰਦਲਾ ਧੁੰਦਲਾ ਦਿਸਦਾ ਹੈ, ਦਿਸਦਾ ਹੈ ਪਰ ਧੁੰਦਲਾ ਦਿਸਦਾ ਹੈ, ਸਪਸ਼ਟ ਨਹੀਂ ਦਿਸਦਾ ਹੈ। ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਕਹਿੰਦੇ ਗੁਰੂ ਕੇ ਸਿੱਖੋ, ਉਹ ਜਦੋਂ ਅਹੰਕਾਰ ਰੂਪੀ ਮੋਤੀ ਆ ਜਾਏ ਨਾ ਬੁੱਧੀ ਰੂਪੀ ਨੇਤਰਾਂ ਦੇ ਵਿੱਚ, ਫਿਰ ਕੀ ਆ, ਦ੍ਰਿਸ਼ਟ ਨਾ ਆਵੇ ਸ਼ੁਭ ਗੁਣ ਬ੍ਰਿੰਦ। ਸ਼ੁਭ ਗੁਣ ਜਿਹੜੇ ਆ ਨਾ ਬਹੁਤ, ਉਹ ਦ੍ਰਿਸ਼ਟੀ ਵਿੱਚ ਨਹੀਂ ਆਉਂਦੇ ਹਨ।
ਮਗ ਪ੍ਰਭ ਮਿਲਣ ਸੁਦੂਰ ਬਿਲੰਦ।
ਇਸ ਕਰਕੇ ਪਰਮਾਤਮਾ ਦੇ ਮਾਰਗ ਤੇ ਚੱਲਿਆ ਨਹੀਂ ਜਾਂਦਾ, ਪਰਮਾਤਮਾ ਨੂੰ ਮਿਲਣ ਦੀ ਬੜੀ ਔਖਿਆਈ ਆਉਂਦੀ ਹੈ।
ਇਹ ਦੁਖ ਹਤਨ ਬੈਦ ਸਤਿਗੁਰ ਹੈ।
ਸਤਿਗੁਰੂ ਕਹਿੰਦੇ ਜਿਵੇਂ ਅੱਖਾਂ ਦੇ ਵਿੱਚ ਮੋਤੀ ਆ ਜੇ, ਉਸ ਮੋਤੀ ਨੂੰ ਸਿਰਫ ਵੈਦ ਡਾਕਟਰ ਹੀ ਦੂਰ ਕਰ ਸਕਦੇ ਆ। ਇਵੇਂ ਹੀ ਖਾਲਸਾ ਜੀ, ਜਦੋਂ ਬੁੱਧੀ ਰੂਪੀ ਨੇਤਰਾਂ ਦੇ ਵਿੱਚ ਅਹੰਕਾਰ ਰੂਪੀ ਮੋਤੀ ਪੈ ਜੇ, ਤਾਂ ਮਹਾਰਾਜ ਕਹਿੰਦੇ ਉਸ ਮੋਤੀ ਨੂੰ ਗੁਰੂ ਰੂਪੀ ਵੈਦ ਦੂਰ ਕਰਦੇ ਹਨ।
ਔਖਦ ਬਾਕ ਬਸਾਏ ਜੇ ਉਰ ਹੈ।
ਹਾਂ, ਔਖਦ ਜਿਹੜੇ ਆ, ਦਵਾਈ ਕੀ ਹੈ, ਗੁਰੂ ਕਿਹੜੀ ਦਵਾਈ ਦਿੰਦਾ? ਮਹਾਰਾਜ ਕਹਿੰਦੇ ਗੁਰੂ ਉਹ ਦਵਾਈ ਦਿੰਦਾ ਵਾਕ ਵਸਾਏ ਹਿਰਦੈ। ਸਤਿਗੁਰੂ ਕਹਿੰਦੇ ਜਿਹੜੇ ਗੁਰੂ ਨੇ ਵਚਨ ਕੀਤੇ ਹੁੰਦੇ ਆ ਨਾ, ਉਸ ਬਚਨਾਂ ਨੂੰ ਅੰਦਰ ਹਿਰਦੇ ਵਿੱਚ ਸਿੱਖ ਵਸਾ ਕਰਕੇ ਉਹਨਾਂ ਨੂੰ ਕਮਾ ਲਵੇ, ਇਹ ਦਵਾਈ ਹੈ ਸਿੱਖ ਵਾਸਤੇ।
ਬਿਪ।